ਇੱਕ ਰਾਜਕੁਮਾਰੀ ਆਪਣੇ ਪਿਤਾ ਦੀ ਇਕਲੌਤੀ ਸੰਤਾਨ ਸੀ। ਉਹ ਇੰਨੀ ਸੋਹਣੀ ਸੀ ਕਿ ਉਸ ਦੀ ਸੁੰਦਰਤਾ ਦੇ ਚਰਚੇ ਹੋਰਨਾਂ ਰਾਜਾਂ ਵਿੱਚ ਵੀ ਹੁੰਦੇ ਸਨ। ਉਸ ਵਿੱਚ ਸੁੰਦਰਤਾ ਦੇ ਨਾਲ-ਨਾਲ ਹੋਰ ਵੀ ਕਈ ਗੁਣ ਸਨ। ਉਸ ਦੇ ਇਨ੍ਹਾਂ ਗੁਣਾਂ ਅਤੇ ਪਿਤਾ ਦੇ ਲਾਡ-ਪਿਆਰ ਨੇ ਉਸ ਨੂੰ ਹੰਕਾਰੀ ਬਣਾ ਦਿੱਤਾ। ਉਹ ਹੋਰਨਾਂ ਨੂੰ ਆਪਣੇ ਸਾਹਮਣੇ ਕੁਝ ਨਹੀਂ ਸਮਝਦੀ ਸੀ। ਕਈ ਰਾਜਕੁਮਾਰਾਂ ਨੇ ਉਸ ਨਾਲ ਵਿਆਹ ਕਰਾਉਣ ਦੀ ਇੱਛਾ ਜਤਾਈ। ਕਿਸੇ ਨੂੰ ਵੀ ਉਹ ਆਪਣੇ ਯੋਗ ਨਹੀਂ ਸਮਝਦੀ ਸੀ। ਰਾਜਕੁਮਾਰੀ ਦੀ ਉਮਰ ਵਧ ਰਹੀ ਸੀ। ਇੱਧਰ ਰਾਜੇ ਨੂੰ ਲੋਕਾਂ ਦੀ ਨਿੰਦਿਆ ਦਾ ਵੀ ਡਰ ਸੀ। ਲੋਕ ਚੁਗਲੀਆਂ ਕਰਨ ਲੱਗੇ, ਪਰ ਰਾਜਕੁਮਾਰੀ ਆਪਣੇ ਹੰਕਾਰ ਵਿੱਚ ਚੂਰ ਸੀ, ਪਰ ਕਿਸੇ ਵੀ ਰਾਜਕੁਮਾਰ ਨੂੰ ਦੇਖਣ ਲਈ ਤਿਆਰ ਨਹੀਂ ਸੀ। ਪਰ ਉਸ ਦਾ ਪਿਤਾ ਇਹ ਗੱਲ ਸਹਿਣ ਨਹੀਂ ਕਰ ਪਾਇਆ। ਆਖ਼ਰ ਗੁਆਂਢ ਦੇ ਜਵਾਨ ਨਾਲ ਇੱਕ ਯੋਜਨਾ ਬਣਾਈ ਕਿ ਰਾਜਕੁਮਾਰੀ ਦੇ ਜਨਮਦਿਨ 'ਤੇ ਜਿਹੜਾ ਵੀ ਸਵੇਰੇ-ਸਵੇਰੇ ਨਗਰ ਦੇ ਦਰਵਾਜ਼ੇ ਵਿੱਚ ਪਹਿਲਾਂ ਦਾਖ਼ਲ ਹੋਵੇਗਾ, ਰਾਜਕੁਮਾਰੀ ਦਾ ਉਸ ਨਾਲ ਵਿਆਹ ਕਰ ਦਿੱਤਾ ਜਾਵੇਗਾ, ਫਿਰ ਉਹ ਭਾਵੇਂ ਕੋਈ ਵੀ ਹੋਵੇ। ਪਿਤਾ ਦਾ ਇਹ ਫ਼ੈਸਲਾ ਸੁਣ ਕੇ ਰਾਜਕੁਮਾਰੀ ਹੈਰਾਨ ਰਹਿ ਗਈ, ਕਿਉਂਕਿ ਪਿਤਾ ਦਾ ਇਹ ਰੂਪ ਉਸ ਨੇ ਕਦੇ ਵੇਖਿਆ ਹੀ ਨਹੀਂ ਸੀ। ਸੋ ਰਾਜਕੁਮਾਰੀ ਦਾ ਜਨਮਦਿਨ ਆਇਆ। ਸਵੇਰੇ-ਸਵੇਰੇ ਦਰਵਾਜ਼ੇ 'ਤੇ ਪਹਿਲਾਂ ਜਿਹੜਾ ਵਿਅਕਤੀ ਆਇਆ, ਸੈਨਿਕ ਉਸ ਨੂੰ ਫੜ ਕੇ ਅੰਦਰ ਲੈ ਆਏ। ਉਹ ਵੀ ਫਟੇ-ਪੁਰਾਣੇ ਕੱਪੜੇ ਪਹਿਨਿਆ ਇੱਕ ਭਿਖਾਰੀ, ਪਰ ਜਵਾਨ ਸੀ, ਸੋਹਣਾ ਸੀ, ਬੇਫ਼ਿਕਰ ਤੇ ਮਸਤ ਸੀ। ਉਸ ਦੇ ਚਿਹਰੇ 'ਤੇ ਵੱਖਰਾ ਹੀ ਨੂਰ ਸੀ। ਰਾਜੇ ਨੇ ਪੰਡਤ ਨੂੰ ਬੁਲਾਇਆ ਤੇ ਬਿਨਾਂ ਕਿਸੇ ਧੂਮ-ਧਾਮ ਦੇ ਰਾਜਕੁਮਾਰੀ ਦਾ ਵਿਆਹ ਉਸ ਨਾਲ ਕਰ ਦਿੱਤਾ। ਰਾਜਕੁਮਾਰੀ ਬਹੁਤ ਰੋਈ ਤੇ ਰੋਂਦੇ-ਰੋਂਦੇ ਉਸ ਦੀਆਂ ਅੱਖਾਂ ਲਾਲ ਹੋ ਗਈਆਂ, ਪਰ ਉਸ ਦਾ ਪਿਤਾ ਅੱਜ ਨਿਰਦਈ ਬਣ ਚੁੱਕਿਆ ਸੀ। ਉਸ ਨੇ ਆਪਣੀ ਧੀ ਦੇ ਰੋਣ-ਚੀਕਣ 'ਤੇ ਧਿਆਨ ਹੀ ਨਹੀਂ ਦਿੱਤਾ। ਉਸ ਨੇ ਭਿਖਾਰੀ ਨੂੰ ਕੇਵਲ 5 ਸੋਨੇ ਦੇ ਸਿੱਕੇ ਦਿੱਤੇ ਤੇ ਕਿਹਾ ਕਿ ਤੂੰ ਆਪਣੀ ਪਤਨੀ ਨੂੰ ਲੈ ਕੇ ਮੇਰੇ ਰਾਜ ਤੋਂ ਜਲਦੀ-ਜਲਦੀ ਚਲਾ ਜਾ ਤੇ ਯਾਦ ਰੱਖੀਂ ਕਿ ਜੇ ਤੂੰ ਜਾਂ ਤੇਰੀ ਪਤਨੀ ਮੇਰੇ ਰਾਜ ਵਿੱਚ ਆਏ ਤਾਂ ਤੁਹਾਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਨੌਜਵਾਨ ਭਿਖਾਰੀ ਆਪਣੀ ਪਤਨੀ ਨੂੰ ਲੈ ਕੇ ਤੁਰ ਪਿਆ। ਰੋਂਦੀ ਵਿਲਕਦੀ ਰਾਜਕੁਮਾਰੀ ਉਸ ਦੇ ਨਾਲ ਜਾਣ ਲਈ ਮਜਬੂਰ ਸੀ, ਪਰ ਭਿਖਾਰੀ ਜਿਵੇਂ ਦਾ ਤਿਵੇਂ ਪ੍ਰਸੰਨ ਸੀ। ਉਹ ਪਤਨੀ ਦੇ ਰੋਣ ਵੱਲ ਧਿਆਨ ਦੇਣ ਦੀ ਬਜਾਏ ਗੀਤ ਗਾਉਂਦਾ ਚੱਲ ਰਿਹਾ ਸੀ। ਇਹ ਵੇਖ ਰਾਜਕੁਮਾਰੀ ਹੈਰਾਨ ਸੀ। ਰਾਜਕੁਮਾਰੀ ਨੂੰ ਪੈਦਲ ਹੀ ਪਿਤਾ ਦੇ ਮਹਿਲ ਤੋਂ ਬਾਹਰ ਜਾਣਾ ਪਿਆ। ਭਿਖਾਰੀ ਉਸ ਨੂੰ ਮਿੱਠੇ ਸ਼ਬਦਾਂ ਵਿੱਚ ਬੋਲਦਾ ਤੇ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ। ਕੁਝ ਦੇਰ ਬਾਅਦ ਉਹ ਦਰਿਆ ਦੇ ਕਿਨਾਰੇ ਟੁੱਟੀ-ਫੁੱਟੀ ਝੌਂਪੜੀ ਵਿੱਚ ਪਹੁੰਚੇ। ਭਿਖਾਰੀ ਨੇ ਕਿਹਾ ਕਿ ਹੁਣ ਇਹ ਹੀ ਤੇਰਾ ਘਰ ਹੈ। ਹੁਣ ਤੈਨੂੰ ਖੁਦ ਜੰਗਲ ਦੇ ਪੱਤੇ ਤੇ ਲੱਕੜੀਆਂ ਲਿਆਉਣੀਆਂ ਪੈਣਗੀਆਂ। ਜੋ ਕੁਝ ਵੀ ਮਿਲੇਗਾ, ਉਸ ਨੂੰ ਉਬਾਲ ਕੇ ਖਾਣਾ ਪਵੇਗਾ। ਨੇੜਲੇ ਪਿੰਡ ਵਿੱਚ ਲੱਕੜੀਆਂ ਵੇਚਣ ਜਾਣਾ ਪਵੇਗਾ। ਮੈਂ ਵੀ ਜਿੰਨਾ ਹੋ ਸਕਿਆ ਤੇਰੀ ਮਦਦ ਕਰਾਂਗਾ।
ਰਾਜਕੁਮਾਰੀ ਦਾ ਜੀਵਨ ਬੜਾ ਦੁਖਦਾਈ ਸੀ, ਪਰ ਮਜਬੂਰੀ ਸਭ ਕੁਝ ਕਰਵਾ ਲੈਂਦੀ ਹੈ। ਬਸ ਉਸ ਨੂੰ ਇੱਕ ਸੁੱਖ ਸੀ ਕਿ ਭਿਖਾਰੀ ਉਸ ਨੂੰ ਪਿਆਰ ਬਹੁਤ ਕਰਦਾ ਸੀ। ਕੁਝ ਦਿਨ ਬੀਤ ਗਏ। ਭਿਖਾਰੀ ਨੇ ਝੌਂਪੜੀ ਛੱਡ ਦਿੱਤੀ ਅਤੇ ਰਾਜਕੁਮਾਰੀ ਨੂੰ ਲੈ ਕੇ ਇੱਕ ਪਿੰਡ ਵਿੱਚ ਆ ਗਿਆ। ਦੋਵੇਂ ਇੱਕ ਖੰਡਰ ਵਰਗੇ ਘਰ ਵਿੱਚ ਰਹਿਣ ਲੱਗੇ। ਭਿਖਾਰੀ ਕੁਝ ਪੈਸੇ ਲੈ ਕੇ ਆਇਆ। ਉਹਨਾਂ ਨਾਲ ਮਿੱਟੀ ਦੇ ਬਰਤਨ ਖਰੀਦੇ ਤੇ ਆਪਣੀ ਪਤਨੀ ਨੂੰ ਬੋਲਿਆ ਕਿ ਇਹਨਾਂ ਨੂੰ ਬਾਜ਼ਾਰ ਵਿੱਚ ਵੇਚ ਆ। ਰਾਜਕੁਮਾਰੀ ਲਈ ਬਰਤਨ ਚੁੱਕ ਕੇ ਬਾਜ਼ਾਰ ਵਿੱਚ ਜਾਣਾ ਬਹੁਤ ਮੁਸ਼ਕਲ ਸੀ। ਮਰਦੀ ਕੀ ਨਾ ਕਰਦੀ, ਉਸ ਨੂੰ ਜਾਣਾ ਪਿਆ। ਭਿਖਾਰੀ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜੇ ਉਹ ਉਸ ਦਾ ਕਹਿਣਾ ਨਹੀਂ ਮੰਨੇਗੀ ਤਾਂ ਉਹ ਉਸ ਨੂੰ ਛੱਡ ਕੇ ਚਲਾ ਜਾਵੇਗਾ। ਹੁਣ ਵਿਚਾਰੀ ਰਾਜਕੁਮਾਰੀ ਸਿਰ 'ਤੇ ਬਰਤਨ ਰੱਖ ਕੇ ਬਾਜ਼ਾਰ ਵੇਚਣ ਗਈ। ਉਸ ਨੂੰ ਬਰਤਨ ਵੇਚਣੇ ਨਹੀਂ ਆਉਂਦੇ ਸਨ ਤੇ ਨਰਮ ਵਤੀਰਾ ਵੀ ਨਹੀਂ ਕਰਨਾ ਆਉਂਦਾ ਸੀ। ਬਾਜ਼ਾਰ ਵਿੱਚ ਬਰਤਨ ਰੱਖ ਕੇ ਉਹਨਾਂ ਕੋਲ ਖੜ੍ਹ ਗਈ, ਕਿਉਂਕਿ ਜ਼ਮੀਨ 'ਤੇ ਬੈਠਣਾ ਵੀ ਉਸ ਨੂੰ ਬਹੁਤ ਬੁਰਾ ਲੱਗ ਰਿਹਾ ਸੀ। ਉਸ ਨੂੰ ਖੜ੍ਹੀ ਨੂੰ ਅਜੇ ਥੋੜ੍ਹੀ ਦੇਰ ਹੀ ਹੋਈ ਸੀ, ਇੱਕ ਘੋੜੇ 'ਤੇ ਸਵਾਰ ਇੱਕ ਜਵਾਨ ਆਇਆ ਤੇ ਉਸ ਨੇ ਰਾਜਕੁਮਾਰੀ ਤੋਂ ਬਰਤਨਾਂ ਦੇ ਦਾਮ ਪੁੱਛੇ। ਰਾਜਕੁਮਾਰੀ ਨੇ ਅਜੇ ਵੀ ਰੁੱਖੇ ਸੁਭਾਅ ਵਿੱਚ ਬਰਤਨਾਂ ਦੇ ਦਾਮ ਦੱਸੇ ਤੇ ਉਸ ਦੀ ਰੁੱਖੀ ਬੋਲੀ ਸੁਣ ਕੇ ਘੋੜਸਵਾਰ ਚਲਾ ਗਿਆ। ਮੁੜਦੇ ਸਮੇਂ ਉਸ ਦਾ ਘੋੜਾ ਭਟਕ ਗਿਆ। ਉਸ ਦੇ ਸਾਰੇ ਬਰਤਨ ਟੁੱਟ ਗਏ। ਘੋੜਸਵਾਰ ਬਿਨਾਂ ਧਿਆਨ ਦਿੱਤੇ ਉੱਥੋਂ ਚਲਾ ਗਿਆ। ਰਾਜਕੁਮਾਰੀ ਪਰੇਸ਼ਾਨ ਹੋ ਕੇ ਰੋਂਦੀ ਹੋਈ ਘਰੇ ਵਾਪਸ ਆ ਗਈ ਕਿ ਇਹ ਸਭ ਵੇਖ ਉਸ ਦਾ ਪਤੀ ਗੁੱਸੇ ਹੋਵੇਗਾ। ਭਿਖਾਰੀ ਘਰੇ ਆਇਆ। ਉਸ ਨੇ ਵੇਖਿਆ ਕਿ ਰਾਜਕੁਮਾਰੀ ਦੀਆਂ ਰੋਂਦੇ-ਰੋਂਦੇ ਅੱਖਾਂ ਸੁੱਜ ਗਈਆਂ ਹਨ, ਪਰ ਉਹ ਕੁਝ ਨਹੀਂ ਬੋਲਿਆ। ਉਸ ਨੇ ਕਿਹਾ ਕਿ ਤੈਨੂੰ ਕੁਝ ਨਹੀਂ ਕਰਨਾ ਆਉਂਦਾ, ਇੰਜ ਕਰਦੇ ਹਾਂ, ਇਸ ਦੇ ਨਾਲ ਦੇ ਪਿੰਡ ਵਿੱਚ ਉੱਥੋਂ ਦਾ ਰਾਜਾ ਰੰਗ ਮੋਹਨ ਬੜਾ ਦਿਆਲੂ ਹੈ, ਉਸ ਦੀ ਪਾਠਸ਼ਾਲਾ ਵਿੱਚ ਤੈਨੂੰ ਕੋਈ ਨੌਕਰੀ ਦਵਾ ਦਿੰਦੇ ਹਾਂ। ਰਾਜੇ ਰੰਗ ਮੋਹਨ ਦਾ ਨਾਂ ਸੁਣ ਕੇ ਰਾਜਕੁਮਾਰੀ ਨੇ ਠੰਡਾ ਸਾਹ ਭਰਿਆ, ਕਿਉਂਕਿ ਇੱਕ ਸਮੇਂ ਉਹ ਵਿਆਹ ਦਾ ਪ੍ਰਸਤਾਵ ਲੈ ਕੇ ਆਇਆ ਸੀ। ਅੱਜ ਹੰਕਾਰ ਦੀ ਵਜ੍ਹਾ ਨਾਲ ਉੱਥੇ ਉਹ ਦਾਸੀ ਬਣਨ ਜਾ ਰਹੀ ਸੀ। ਉੱਥੇ ਜਾਣ ਤੋਂ ਇਲਾਵਾ ਕੋਈ ਹੋਰ ਰਾਹ ਨਹੀਂ ਸੀ। ਰਾਜਕੁਮਾਰੀ ਨਗਰ ਵਿੱਚ ਗਈ। ਰਾਜੇ ਦੀ ਪਾਠਸ਼ਾਲਾ ਵਿੱਚ ਉਸ ਨੂੰ ਨੌਕਰੀ ਮਿਲ ਗਈ। ਭਿਖਾਰੀ ਅਲਵਿਦਾ ਕਹਿ ਕੇ ਉੱਥੋਂ ਚਲਾ ਗਿਆ। ਉੱਥੇ ਰਹਿ ਕੇ ਰਾਜਕੁਮਾਰੀ ਦਾ ਹੰਕਾਰ ਖ਼ਤਮ ਹੋ ਗਿਆ ਸੀ। ਉਸ ਦਾ ਸੁਭਾਅ ਬਿਲਕੁਲ ਬਦਲ ਗਿਆ ਸੀ। ਹੁਣ ਉਹ ਬਹੁਤ ਨਰਮ ਤੇ ਮਿਹਨਤੀ ਸੇਵਿਕਾ ਬਣ ਚੁੱਕੀ ਸੀ।
ਰਸੋਈ ਮਹਿਲਾ ਮੁਖੀ ਉਸ ਦੇ ਕੰਮ ਤੋਂ ਬਹੁਤ ਖੁਸ਼ ਸੀ। ਫਿਰ ਬਸੰਤ ਪੰਚਮੀ ਆਈ। ਰਾਜਾ ਰੰਗਮੋਹਨ ਦਾ ਜਨਮਦਿਨ ਸੀ। ਇਸ ਦਿਨ ਉਹ ਆਪਣੇ ਹੱਥਾਂ ਨਾਲ ਸਾਰੇ ਸੇਵਕਾਂ ਨੂੰ ਉਪਹਾਰ ਦਿੰਦਾ ਸੀ। ਹੋਰਨਾਂ ਸੇਵਕਾਂ ਦੇ ਨਾਲ ਰਾਜਕੁਮਾਰੀ ਨੂੰ ਸਭਾ ਵਿੱਚ ਜਾਣਾ ਪਿਆ। ਜਦੋਂ ਸਾਰੇ ਸੇਵਕ ਅਤੇ ਸੇਵਿਕਾਵਾਂ ਨੂੰ ਉਪਹਾਰ ਮਿਲ ਗਏ ਤਾਂ ਉਸ ਦਾ ਨਾਮ ਪੁਕਾਰਿਆ ਗਿਆ। ਉਹ ਹੱਥ ਜੋੜ ਕੇ, ਸਿਰ ਝੁਕਾ ਕੇ ਰਾਜ ਸਿੰਘਾਸਨ ਦੇ ਸਾਹਮਣੇ ਖੜ੍ਹੀ ਹੋ ਗਈ। ਰਾਜੇ ਨੇ ਕਿਹਾ, "ਮੈਂ ਤੇਰੇ ਕੰਮ ਤੋਂ ਬਹੁਤ ਪ੍ਰਸੰਨ ਹਾਂ। ਮੈਂ ਤੈਨੂੰ ਆਪਣੀ ਰਾਣੀ ਬਣਾਉਣਾ ਚਾਹੁੰਦਾ ਹਾਂ।" ਰਾਜਕੁਮਾਰੀ ਹੈਰਾਨ ਹੋ ਗਈ ਤੇ ਬੋਲੀ ਕਿ ਮਹਾਰਾਜ, ਤੁਹਾਨੂੰ ਅਜਿਹੀ ਗੱਲ ਨਹੀਂ ਕਰਨੀ ਚਾਹੀਦੀ। ਕੀ ਹੋਇਆ ਮੇਰਾ ਪਤੀ ਭਿਖਾਰੀ ਹੈ? ਮੇਰੇ ਲਈ ਤਾਂ ਉਹ ਮੇਰਾ ਸਭ ਕੁਝ ਹੈ। ਉਸ ਨੂੰ ਛੱਡ ਕੇ ਮੈਂ ਦੂਸਰੇ ਬਾਰੇ ਕਦੇ ਸੋਚ ਨਹੀਂ ਸਕਦੀ। ਉਹ ਹੀ ਮੇਰਾ ਸੁਆਮੀ ਹੈ। ਤੁਹਾਡੀ ਮੇਰੇ ਉੱਪਰ ਬਹੁਤ ਕਿਰਪਾ ਹੈ। ਹੁਣ ਮੇਰੇ ਉੱਪਰ ਉਪਕਾਰ ਕਰੋ ਤੇ ਮੇਰੇ ਪਤੀ ਦਾ ਪਤਾ ਲਗਵਾ ਦਿਓ। ਮੈਂ ਪਾਠਸ਼ਾਲਾ ਵਿੱਚ ਸੇਵਾ ਕਰਕੇ ਖੁਸ਼ ਹਾਂ। ਥੋੜ੍ਹੀ ਦੇਰ ਬਾਅਦ ਰੰਗਮੋਹਨ ਚਲੇ ਗਏ। ਭਿਖਾਰੀ ਆ ਗਿਆ। ਰਾਜਕੁਮਾਰੀ ਉਸ ਨੂੰ ਦੇਖ ਕੇ ਉਸ ਦੇ ਪੈਰਾਂ 'ਤੇ ਡਿੱਗ ਪਈ। ਭਿਖਾਰੀ ਮੁਸਕਰਾਇਆ ਤੇ ਬੋਲਿਆ, "ਰਾਜਕੁਮਾਰੀ, ਮੈਂ ਹੀ ਰਾਜਾ ਰੰਗਮੋਹਨ ਹਾਂ। ਮੈਂ ਹੀ ਤੇਰਾ ਪਤੀ ਹਾਂ।" ਹੁਣ ਭੇਤ ਖੁੱਲ੍ਹ ਗਿਆ। ਭਿਖਾਰੀ ਦੇ ਰੂਪ ਵਿੱਚ ਉਸ ਨੂੰ ਸਵੀਕਾਰ ਕਰਨ ਵਾਲਾ ਰਾਜਾ ਰੰਗਮੋਹਨ ਸੀ। ਰਾਜੇ ਨੇ ਕਿਹਾ, "ਮਾਫ਼ ਕਰਨਾ, ਹੰਕਾਰ ਦਾ ਮੈਨੂੰ ਕੋਈ ਰਾਹ ਨਹੀਂ ਮਿਲਿਆ। ਇਸ ਲਈ ਤੁਹਾਡੇ ਪਿਤਾ ਨਾਲ ਮਿਲ ਕੇ ਮੈਨੂੰ ਇਹ ਕਦਮ ਚੁੱਕਣਾ ਪਿਆ।" ਹੰਕਾਰ ਕਦੇ ਵੀ ਸਾਡੇ ਜੀਵਨ ਨੂੰ ਸੁਖਦਾਈ ਨਹੀਂ ਬਣਾਉਂਦਾ। ਜਿਵੇਂ ਗੁਬਾਰੇ ਵਿੱਚ ਲੋੜ ਤੋਂ ਵੱਧ ਹਵਾ ਭਰਨ ਨਾਲ ਉਹ ਫਟ ਜਾਂਦਾ ਹੈ, ਹੰਕਾਰ ਵੀ ਸਾਡੀ ਊਰਜਾ ਅਤੇ ਸੰਭਾਵਨਾਵਾਂ ਨੂੰ ਖ਼ਤਮ ਕਰ ਦਿੰਦਾ ਹੈ। ਜੀਵਨ ਵਿੱਚ ਸਾਡੀ ਅਸਲ ਤਾਕਤ ਨਿਮਰਤਾ, ਪਿਆਰ ਅਤੇ ਸਹਿਣਸ਼ੀਲਤਾ ਵਿੱਚ ਹੈ, ਕਿਉਂਕਿ ਸਹਿਣਸ਼ੀਲਤਾ ਵਿੱਚ ਹੈ। ਕਹਾਣੀ ਦਾ ਸੁਨੇਹਾ ਸਾਫ਼ ਹੈ, ਕਿਉਂਕਿ ਔਖੇ ਹਾਲਾਤ ਸਾਡੇ ਹੰਕਾਰ ਨੂੰ ਢਾਹ ਕੇ ਸਾਡੇ ਅੰਦਰ ਨਵੀਂ ਸ਼ਕਤੀ ਪੈਦਾ ਕਰਦੇ ਹਨ। ਇਸ ਕਹਾਣੀ ਵਿੱਚ ਰਾਜਕੁਮਾਰੀ ਦਾ ਹੰਕਾਰ ਜੀਵਨ ਦੇ ਹਰ ਪਹਿਲੂ ਨੂੰ ਪ੍ਰਭਾਵਿਤ ਕਰ ਰਿਹਾ ਸੀ, ਪਰ ਜਦੋਂ ਉਸ ਨੂੰ ਮਜਬੂਰੀਆਂ ਨੇ ਨਵੀਂ ਪਰਿਸਥਿਤੀਆਂ ਵਿੱਚ ਲਿਆਂਦਾ, ਉਸ ਅੰਦਰ ਪਿਆਰ ਦੀ ਨਵੀਂ ਚਿੰਗਾਰੀ ਜਾਗ ਪਈ। ਰਾਜੇ ਰੰਗਮੋਹਨ ਦੀ ਯੋਜਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਹਰ ਮੁਸੀਬਤ, ਸੰਘਰਸ਼ ਜਾਂ ਲੜਾਈ ਦਾ ਮਕਸਦ ਦੁੱਖ ਨਹੀਂ ਹੁੰਦਾ, ਉਹ ਜੀਵਨ ਦੇ ਵੱਡੇ ਸਬਕ ਸਿਖਾਉਣ ਲਈ ਹੁੰਦੇ ਹਨ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚਾ ਪਿਆਰ ਹਮੇਸ਼ਾ ਸਹਿਣਸ਼ੀਲਤਾ ਤੇ ਸਮਰਪਣ ਮੰਗਦਾ ਹੈ। ਹੰਕਾਰ ਭਾਵੇਂ ਕਿੱਡਾ ਵੀ ਵੱਡਾ ਹੋਵੇ, ਉਸ ਦੀ ਉਮਰ ਸੀਮਤ ਹੁੰਦੀ ਹੈ, ਪਰ ਪਿਆਰ ਤੇ ਨਿਮਰਤਾ ਸਦਾ ਅਮਰ ਰਹਿੰਦੇ ਹਨ।